ਵੀਰ ਰਕੇਸ਼ ਮੋਹਨ ਬਜਾਜ ਜੀ, ਦਿਨੇਸ਼ ਕਮਲ ਜੀ, ਰਾਜਨ ਮੱਲਨ ਜੀ, ਮੇਰੇ ਵੀਰ ਰਮੇਸ਼ ਲਖਨਪਾਲ ਜੀ, ਰਜਿੰਦਰ ਕੁਮਾਰ ਜੀ, ਮੇਰੇ ਵੀਰ ਮਹਾਜਨ ਸਾਹਿਬ, ਸਤ ਮਹਾਜਨ ਜੀ, ਜਗਦੀਸ਼ ਸਿੰਘ ਖਹਿਰਾ ਜੀ, ਅਸ਼ੋਕ ਜੀ, ਅਸ਼ੋਕ ਜੋਸ਼ੀ ਜੀ, ਔਰ ਦਰਜਾ ਬਦਰਜਾ ਜਿਹੜੇ ਸਾਥੀ ਆਏ ਆ, ਮੇਰੇ ਵੀਰ ਬੱਬੂ ਜੀ, ਸਾਰੇ ਵੀਰ, ਤੁਹਾਡਾ ਧੰਨਵਾਦ ਕਰਦਾ। ਤੁਸੀਂ ਕਾਫੀ ਸਮੇਂ ਤੋਂ ਬੈਠੇ ਹੋ ਔਰ ਅੱਜ ਲੋਕ ਸਭਾ ਦੀਆਂ ਚੋਣਾਂ ਦੇ ਲਈ ਤੁਹਾਡੇ ਜਿਹੜੇ ਆ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਆਏ ਆ ਕਿ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ, ਕੌਣ ਹੋਣਾ ਚਾਹੀਦਾ। 10 ਸਾਲਾਂ 'ਚ ਤੁਸੀਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਪ੍ਰਸ਼ਾਸਨ ਦੇਖਿਆ, ਤਾਂ ਇਸ ਤੋਂ ਪਹਿਲਾਂ ਵੀ ਤੁਸੀਂ ਬੜੇ ਪ੍ਰਧਾਨ ਮੰਤਰੀ ਦੇਖੇ। ਤਾਂ ਘਪਲੇ ਔਰ ਘੁਟਾਲੇ ਜਿਹੜੇ ਆ, ਅਕਸਰ ਪਿਛਲੀਆਂ ਸਰਕਾਰਾਂ ਦੇ ਵਿੱਚ ਸੁਣਨ ਨੂੰ ਮਿਲਦੇ ਸੀ, ਪਰ ਮੋਦੀ ਸਾਹਿਬ ਦੇ 10 ਸਾਲਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਘਪਲਾ ਘੁਟਾਲਾ ਜਿਹੜਾ ਇਹ ਸੁਣਨ ਨੂੰ ਨਹੀਂ ਮਿਲਿਆ, ਕਿਉਂਕਿ ਮੋਦੀ ਸਾਹਿਬ ਨੇ ਸਾਫ਼ ਸੁਥਰਾ ਪ੍ਰਸ਼ਾਸਨ ਆ ਜਿਹੜਾ ਉਹ ਭਾਰਤ ਦੇ ਲੋਕਾਂ ਨੂੰ ਦਿੱਤਾ। ਅੱਜ ਜਿਹੜੀ ਇੱਥੇ ਲੋਕਲ ਸਰਕਾਰ ਹੈ, ਭਗਵੰਤ ਸਿੰਘ ਮਾਨ, ਇਹਨਾਂ ਨੇ ਬੜੇ ਵਾਅਦੇ ਕੀਤੇ ਸੀ ਕਿ ਸਰਕਾਰੀ ਸਕੂਲ ਇਹੋ ਜਿਹੇ ਬਣਾਵਾਂਗੇ ਕਿ ਲੋਕ ਪ੍ਰਾਈਵੇਟ ਸਕੂਲਾਂ ਤੋਂ ਐਡਮਿਸ਼ਨ ਕਟਵਾ ਕੇ ਸਰਕਾਰੀ ਸਕੂਲਾਂ 'ਚ ਕਰਵਾਉਣਗੇ। ਸੋ ਮੈਨੂੰ ਤਾਂ ਕੋਈ ਇੱਕ ਸਕੂਲ ਵੀ ਇਦਾਂ ਦਾ ਨਹੀਂ ਹਜੇ ਤੱਕ ਲੱਗਿਆ ਕਿ ਕੋਈ ਸਕੂਲ ਹੈ ਜਿਹੜਾ ਪ੍ਰਾਈਵੇਟ ਸਕੂਲ ਦਾ ਇਹਨਾਂ ਦਾ ਮੁਕਾਬਲਾ ਕਰ ਰਿਹਾ ਹੋਵੇ। ਇਲਾਜ ਕਹਿੰਦੇ ਸੀਗੇ ਸਾਰੇ ਫ੍ਰੀ ਕਰ ਦਿਆਂਗੇ, ਹਰ ਬਿਮਾਰੀ ਦਾ ਇਲਾਜ ਫ੍ਰੀ ਹੈ। ਕੋਈ ਦੱਸ ਸਕਦਾ ਕਿ ਕਿਸੇ ਦਾ ਇਲਾਜ ਕਿਸੇ ਬਿਮਾਰੀ ਦਾ ਫ੍ਰੀ ਹੋਇਆ ਹੋਵੇ? ਉਲਟਾ ਜਿਹੜੇ ਆਯੁਸ਼ਮਾਨ ਕਾਰਡ, ਇੰਸ਼ੋਰੈਂਸ ਵਾਲੇ ਕਾਰਡ ਜਿਹੜੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੁਆਰਾ ਚਲਾਏ ਜਾਂਦੇ ਆ, ਉਹ ਵੀ ਇਸ ਸਰਕਾਰ ਦੇ ਵਿੱਚ ਬੰਦ ਹੋ ਗਏ ਸੀਗੇ, ਕਿਉਂਕਿ ਇਹਨਾਂ ਨੇ ਡਾਕਟਰਾਂ ਨੂੰ ਜਿਹੜੇ ਇੰਸ਼ੋਰੈਂਸ ਦੇ ਪੈਸੇ ਨਹੀਂ ਦਿੱਤੇ, ਤਾਂ ਡਾਕਟਰਾਂ ਨੇ ਵੀ ਏਕਾ ਕਰ ਲਿਆ ਕਿ ਜੇ ਸਰਕਾਰ ਸਾਨੂੰ ਪੈਸੇ ਨਹੀਂ ਦੇਗੀ ਤਾਂ ਅਸੀਂ ਇਲਾਜ ਵੀ ਨਹੀਂ ਕਰਨਾ। ਸੋ ਬੜੀ ਮੁਸ਼ਕਲ ਲੋਕ ਸਿਫਾਰਸ਼ਾਂ ਕਰਵਾ ਕੇ ਤਾਂ ਇਹ ਕਾਰਡ ਚਲਾਉਂਦੇ ਰਹੇ। ਨੀਲੇ ਕਾਰਡ, 35 ਕਿਲੋ ਕਣਕ ਮੱਕੜ ਸਾਹਿਬ ਕੇਂਦਰ ਸਰਕਾਰ ਦਿੰਦੀ ਹੈ ਇੱਕ ਬੰਦੇ ਨੂੰ, ਤਾਂ ਇਹ ਪੰਜਾਬ ਵਾਲੇ ਆ 5 ਕਿਲੋ ਦੇ ਰਹੇ ਆ। ਉਹ ਕਣਕ ਕਿੱਥੇ ਜਾ ਰਹੀ ਹੈ, ਇਹਦੀ ਜਾਂਚ ਹੋਣੀ ਵੀ ਬੜੀ ਜ਼ਰੂਰੀ ਹੈ। ਗਰੀਬ ਲੋਕਾਂ ਦੇ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਮਕਾਨ ਹੈ, ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਮਕਾਨ ਬਣੇ ਆ, ਪਰ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਦੇ ਕਿਉਂ ਨਹੀਂ ਬਣ ਰਹੇ? ਸਰਕਾਰ ਉਹਨਾਂ ਨਾਲ ਸਹਿਯੋਗ ਕਿਉਂ ਨਹੀਂ ਕਰ ਰਹੀ? ਇਹਦਾ ਜਵਾਬ ਹੈ ਜਿਹੜਾ ਇਸ ਸਰਕਾਰ ਤੋਂ ਅਸੀਂ ਤਾਂ ਹੀ ਮੰਗ ਸਕਦੇ ਹਾਂ ਕਿ ਅਗਰ ਮੋਦੀ ਸਾਹਿਬ ਦੇ ਨੁਮਾਇੰਦੇ, ਚੁਣੇ ਹੋਏ ਨੁਮਾਇੰਦੇ ਇੱਥੇ ਹੋਣਗੇ।
ਜਿਹੜੀ ਵੀ ਪੰਜਾਬ ਦੇ ਵਿੱਚ ਸਰਕਾਰ ਆਂਦੀ ਹੈ, ਕਹਿੰਦੀ ਹੈ ਕਿ ਪਿਛਲੀ ਸਰਕਾਰ ਕਰਜ਼ਾ ਛੱਡ ਗਈ, ਤਾਂ ਜਦੋਂ ਉਹ ਜਾਂਦੀ ਹੈ ਤਾਂ ਜੋ ਪਿੱਛੇ ਛੱਡ ਕੇ ਜਿਹੜੇ ਗਏ ਆ, ਉਹ ਤੋਂ ਵੀ ਉਹ ਡਬਲ ਕਰਕੇ ਜਾਂਦੇ ਆ। ਇਹ ਪੰਜਾਬ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਇਹ ਹੋ ਰਿਹਾ, ਜਿਹਦੇ ਕਰਕੇ ਆ ਮੇਰੇ ਨੌਜਵਾਨ ਖੜੇ ਆ, ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲ ਰਹੀ ਜੀ? ਜਿਹੜਾ ਕਮਾਈ ਦਾ ਵੱਡਾ ਹਿੱਸਾ ਜਿਸ ਪਰਿਵਾਰ ਦਾ ਕਰਜ਼ੇ ਦੇ ਵਿੱਚ ਚਲਾ ਜਾਵੇ, ਕਿਸ਼ਤਾਂ ਦੇ ਵਿੱਚ ਚਲਾ ਜਾਵੇ, ਵਿਆਜ ਦੇ ਵਿੱਚ ਚਲਾ ਜਾਵੇ, ਤਾਂ ਉਸ ਪਰਿਵਾਰ ਦੀ ਤਰੱਕੀ ਕਿੱਦਾਂ ਹੋ ਸਕਦੀ ਹੈ? ਸੋ ਅੱਜ ਸੂਬਾ ਜੇ ਬਚਾਉਣਾ ਹੈ, ਤਾਂ ਉਹਦੇ ਲਈ ਇੱਥੇ ਵੀ ਸਾਨੂੰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਾਹੀਦੀ ਹੈ, ਤਾਂ ਕਿ ਇਹ ਬਹਾਨਾ ਨਾ ਰਹੇ ਕਿ ਕੇਂਦਰ ਸਹਿਯੋਗ ਨਹੀਂ ਕਰਦਾ, ਕੇਂਦਰ ਸੁਤੇਲਾ ਵਿਵਹਾਰ ਕਰਦਾ, ਤਾਂ ਕੇਂਦਰ ਹੈ ਜਿਹੜਾ ਕਿਸੇ ਤਰ੍ਹਾਂ ਦੀ ਗ੍ਰਾਂਟ ਨਹੀਂ ਦਿੰਦਾ। ਇਹ ਵੀ ਲੋਕ ਹੈ ਜਿਹੜੇ ਆਉਣ ਵਾਲੇ ਸਮੇਂ 'ਚ ਮਨ ਬਣਾਈ ਬੈਠੇ ਆ, ਪਰ ਇਹਦਾ ਰਸਤਾ ਤਾਂ ਹੀ ਖੁੱਲੇਗਾ ਅਗਰ ਇਸ ਲੋਕ ਸਭਾ 'ਚੋਂ ਵੱਧ ਤੋਂ ਵੱਧ ਜਿਹੜੇ ਕੈਂਡੀਡੇਟ ਹੈ ਉਹ ਚੁਣ ਕੇ ਜਾਣਗੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨ ਲਈ ਆਇਆ ਕਿ ਇੱਥੇ ਕਾਂਗਰਸ ਵਾਲੇ ਵੀ ਤੁਰੇ ਫਿਰਦੇ ਆ, ਇੱਥੇ ਮੁੱਖ ਮੰਤਰੀ ਸਾਬਕਾ ਜਿਹੜੇ ਰਹੇ ਆ, ਉਹਨਾਂ ਨੂੰ ਤੁਸੀਂ ਅਜਮਾ ਕੇ ਦੇਖਿਆ ਕਿ ਮੁੱਖ ਮੰਤਰੀ ਰਹਿੰਦਿਆਂ ਉਹਨਾਂ ਨੇ ਕਿਹੜੇ ਕੰਮ ਹੈ ਜਿਹੜੇ ਨੌਜਵਾਨਾਂ ਦੇ ਲਈ, ਜੇ ਕੋਈ ਸਕੀਮ ਖਿਡਾਰੀਆਂ ਦੇ ਲਈ, ਕੋਈ ਨੌਜਵਾਨਾਂ ਦੇ ਲਈ ਬਣਾਈ ਹੈ, ਕਿਸੇ ਇੱਕ ਖਿਡਾਰੀ ਨੂੰ ਵੀ ਅਗਰ ਇਹਨਾਂ ਨੇ ਨੌਕਰੀ ਦਿੱਤੀ ਹੈ, ਕਿਸੇ ਇੱਕ ਵਪਾਰੀ ਨੂੰ ਵੀ ਅਗਰ ਕੋਈ ਸਹੂਲਤ ਦਿੱਤੀ ਹੈ, ਕਿਸੇ ਇੱਕ ਦਲਿਤ ਗਰੀਬ ਦੇ ਲਈ ਕੋਈ ਸਕੀਮ, ਕੋਈ ਪਾਲਿਸੀ ਬਣਾਈ ਹੈ, ਤਾਂ ਚਰਨਜੀਤ ਸਿੰਘ ਚੰਨੀ ਸਾਹਿਬ, ਇੱਥੇ ਲੋਕਾਂ ਨੂੰ ਦੱਸੋ। ਤੁਸੀਂ ਤਾਂ 3 ਮਹੀਨੇ ਲੋਕਾਂ ਨੂੰ ਇਹੀ ਦੱਸਣ ਚ ਲਾ ਦਿੱਤਾ ਕਿ ਮੈਂ ਤਾਂ ਟੈਂਟ ਲਗਾਉਂਦਾ ਸੀ, ਮੈਨੂੰ ਤਾਂ ਨਾਗ ਵੱਲ ਜਿਹੜਾ ਉਹ ਪਾਉਣਾ ਆਉਂਦਾ, ਮੈਨੂੰ ਡਾਂਸ ਕਰਨਾ ਆਉਂਦਾ, ਬੱਕਰੀਆਂ ਚੋਣੀਆਂ ਆਉਂਦੀਆਂ, ਮੰਜੇ ਬੁਣਨੇ ਆਉਂਦੇ ਆ। 3 ਮਹੀਨੇ ਇਸੇ ਕੰਮ 'ਚ ਹੀ ਕੱਢ ਦਿੱਤੇ। ਤਾਂ 78 ਐਮਐਲਏ ਸੀਗੇ ਭਾਈ ਸਾਹਿਬ, ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਤਾਂ ਇਹੋ ਜਿਹਾ ਕੰਮ ਕੀਤਾ ਕਿ ਪੂਰੀ ਕਾਂਗਰਸ ਦਾ ਭੋਗ ਪਾਤਾ, 78 ਦੇ 18 ਰਹਿ ਗਏ। ਸੋ ਮੈਂ ਇਹ ਦੱਸਣਾ ਚਾਹਨਾ ਕਿ ਇਦਾਂ ਦੇ ਜਿਹੜੇ ਫੇਲ ਮੁੱਖ ਮੰਤਰੀ, ਐਕਸੀਡੈਂਟਲ ਮੁੱਖ ਮੰਤਰੀ ਔਰ ਫੇਲ ਮੁੱਖ ਮੰਤਰੀ, ਕਿਉਂਕਿ ਇਹ ਕੋਈ ਮੁੱਖ ਮੰਤਰੀ ਜਿਹੜਾ ਹੈ, ਅਸੀਂ ਸਾਰੇ ਜਾਣਦੇ ਹਾਂ ਕਿ ਲੋਕਾਂ ਦੀ ਚੁਆਇਸ ਨਾਲ ਨਹੀਂ ਬਣਿਆ, ਇਹ ਤਾਂ ਕਾਂਗਰਸ ਦੀ ਚੁਆਇਸ ਨਾਲ ਬਣਿਆ ਸੀ। ਕਾਂਗਰਸ ਚਾਹੁੰਦੀ ਸੀ ਕਿ ਇਹ ਮੁੱਖ ਮੰਤਰੀ ਬਣੇ। ਲੋਕਾਂ ਦੀ ਚੁਆਇਸ ਨਾਲ ਜੇ ਕੋਈ ਮੁੱਖ ਮੰਤਰੀ ਬਣਿਆ ਸੀ, ਉਹ ਬਣਿਆ ਸੀ ਕੈਪਟਨ ਅਮਰਿੰਦਰ ਸਿੰਘ, ਜਿਹਨੇ ਕੰਮ ਕੀਤੇ, ਗ੍ਰਾਂਟਾਂ ਦਿੱਤੀਆਂ। ਆ ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਹੈ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਕੈਪਟਨ ਸਰਕਾਰ ਸੀਗੀ ਤਾਂ ਤੁਹਾਨੂੰ ਸੈਂਕੜਾਂ ਕਰੋੜ ਰੁਪਏ ਦੇ ਫੰਡ ਦਿੱਤੇ ਉਹਨਾਂ ਨੇ। ਮੈਨੂੰ ਯਾਦ ਹੈ ਕਿ ਇੱਥੇ ਸੁਰੇਸ਼ ਕੁਮਾਰ ਜੀ ਆਏ ਸਨ ਤਾਂ ਵਾਈਟ ਡਾਇਮੰਡ ਰਿਜ਼ੋਰਟ ਦੇ ਵਿੱਚ ਫੰਕਸ਼ਨ ਸੀਗਾ, ਤਾਂ ਇੱਕੋ ਪ੍ਰੋਗਰਾਮ ਦੇ ਵਿੱਚ ਹੀ ਤੁਹਾਨੂੰ 200 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਤੁਸੀਂ ਉੱਥੇ ਉਦਘਾਟਨ ਕਰਵਾਏ ਸੀਗੇ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ, ਜਿਹਨੂੰ ਅੱਜ ਲੈ ਕੇ ਤੁਸੀਂ ਇੱਥੇ ਗਲੀਆਂ 'ਚ ਘੁੰਮ ਰਹੇ ਹੋ, ਚਰਨਜੀਤ ਸਿੰਘ ਚੰਨੀ ਦੇ ਕੋਲੋਂ ਕੀ ਕਰਵਾਇਆ, ਅੱਜ ਦੱਸੋ ਆਪਣੇ ਹਲਕੇ ਦੇ ਲੋਕਾਂ ਨੂੰ। ਕੈਪਟਨ ਸਾਹਿਬ ਨੇ ਤਾਂ ਤੁਹਾਡੇ ਕੰਮ ਕੀਤੇ ਆ, ਚੰਨੀ ਸਾਹਿਬ ਨੇ ਜੇ ਕੋਈ ਕੰਮ ਕੀਤਾ ਤਾਂ ਦੱਸੋ। ਸੋ ਅੱਜ ਜਿਹੜੇ ਫੇਲ ਮੁੱਖ ਮੰਤਰੀ ਆ, ਤੁਸੀਂ ਲੈ ਕੇ ਇੱਥੇ ਗਲੀਆਂ 'ਚ ਘੁੰਮ ਰਹੇ ਹੋ, ਜਿਨ੍ਹਾਂ ਦਾ ਨਾ ਕੋਈ ਪਤਾ ਨਾ ਕੋਈ ਠਿਕਾਣਾ, ਕਿੱਥੋਂ ਆਏ, ਕਿੱਥੇ ਉਹਨਾਂ ਦਾ ਘਰ-ਬਾਰ ਹੈ। ਅੱਜ ਆਪਣੇ ਹਲਕੇ 'ਚੋਂ ਠੁਕਰਾਏ ਹੋਏ ਜਿਹੜੇ ਲੋਕ ਹੈ, ਦੂਸਰੇ ਹਲਕਿਆਂ ਦੇ ਵਿੱਚ ਜਾ ਕੇ ਕਿਸ ਤਰੀਕੇ
ਅਸੀਂ ਸਾਰੇ, ਸਾਡਾ ਪਰਸਨਲੀ ਰਾਈਟ ਬਣਦਾ ਹੈ, ਅਧਿਕਾਰ ਬਣਦਾ ਹੈ, ਫਰਜ਼ ਬਣਦਾ ਹੈ ਕਿ ਅਸੀਂ ਕਿਸੇ ਨਾ ਕਿਸੇ ਬਹਾਨੇ ਅਗਰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਉਹਨਾਂ ਨੇ ਮੰਦਿਰ ਬਣਾਇਆ ਸੀਗਾ, ਤੇ ਆਪਣੀ ਇੱਕ ਵੋਟ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਨਾਮ ਦੇ ਉੱਤੇ ਪਾਈਏ। ਮੈਂ ਤੁਹਾਨੂੰ ਫਿਰ ਦਾਅਵੇ ਨਾਲ ਕਹਿ ਰਿਹਾ, ਤੁਸੀਂ ਇੱਕ ਵਾਰੀ ਸੁਸ਼ੀਲ ਜੀ ਨੂੰ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਭੇਜੋ। ਅਗਰ 2.5 ਸਾਲ ਬਾਅਦ ਵਿਧਾਨ ਸਭਾ ਦੇ ਇਲੈਕਸ਼ਨ ਨੇ, ਸਟੇਟ ਦੀ ਸਰਕਾਰ ਬਣਨੀ ਹੈ, ਅਗਰ ਉਹ ਤੁਹਾਡੇ ਕੀਤੇ ਹੋਏ ਕੰਮ, ਤੁਹਾਡੇ ਏਰੀਆ ਦੇ ਵਿੱਚ ਜਿਹੜੇ ਵੀ ਕੰਮ ਹੋਣਗੇ, ਰਜਿੰਦਰ ਜੀ ਨੂੰ ਲਿਖਾ ਦਿਓ। ਮੈਂ ਦਾਅਵਾ ਕਰਦਾ ਕਿ 2.5 ਸਾਲ ਦੇ ਵਿੱਚ ਤੁਹਾਡੇ ਅਗਰ ਕੰਮ ਪੂਰੇ ਨਹੀਂ ਹੋਣਗੇ, ਤੁਹਾਡੇ ਕੋਲ ਕੋਈ ਵੀ ਬੰਦਾ ਜਿਹੜਾ ਇਸ ਮੰਚ ਦੇ ਉੱਤੇ ਜੇਬ ਚੋਂ ਪੈਸੇ ਖਰਚੀਏ, ਸਰਕਾਰ ਕੋਲੋਂ ਲਈਏ, ਜਿੱਥੋਂ ਮਰਜ਼ੀ ਲਈਏ, ਤੁਹਾਡੇ ਕੰਮ ਕਰਾ ਕੇ ਤੁਹਾਨੂੰ ਦਿਖਾਵਾਂਗੇ। ਇੱਕ ਜਨੂਨ ਹੈ ਕੰਮ ਕਰਨ ਦਾ, ਜਿਹੜਾ ਕਿ ਮੈਂ ਕਾਂਗਰਸ ਨੂੰ ਵੋਟ ਪਾਈ ਹੈ ਸਾਰੀ ਉਮਰ ਜੀ। ਪਿਛਲੇ 7 ਸਾਲ ਤੋਂ ਮੈਂ ਗੂਗਲ ਸਰਚ ਮਾਰ ਮਾਰ ਕੇ, ਕਿਤਾਬਾਂ ਪੜ੍ਹ ਪੜ੍ਹ ਕੇ ਵੀ ਕੀ ਐਸਾ ਇਸ ਬੰਦੇ ਦੇ ਵਿੱਚ ਹੈ ਜਿਹੜੇ ਲੋਕ ਇਹਨੂੰ ਪੂਜਦੇ ਆ, ਕੀ ਚੀਜ਼ ਹੈ ਕਿ ਲੋਕ ਇਹਨਾਂ ਨੇ ਮਗਰ ਲਾਈ ਹੈ, ਮਗਰ ਲਾਈ ਹੋਈ ਹੈ। ਲੋਕੀ ਕਹਿੰਦੇ ਜੀ ਜੁਮਲਾਬਾਜ਼। ਉਹ ਬੰਦਾ ਸਵੇਰੇ 4 ਵਜੇ ਉੱਠਦਾ ਜੀ, ਮੈਂ ਨਹੀਂ ਉੱਠਦਾ, ਮੇਰਾ ਮੁੰਡਾ 12 ਵਜੇ ਉੱਠਦਾ ਜੀ। ਕਾਹਦੇ ਲਈ? ਦੂਸਰਿਆਂ ਦੇ ਲਈ। ਤੁਸੀਂ ਮੋਦੀ ਜੀ ਦਾ ਕੋਈ ਭੈਣ ਭਰਾ, ਚਾਚਾ, ਤਾਇਆ, ਮਾਮਾ, ਫੁੱਫੜ ਮੈਨੂੰ ਦੱਸ ਦਿਓ ਜਿਹੜਾ ਕਰੋੜਪਤੀ ਹੋਏਗਾ। ਕਹਿੰਦੇ ਜੀ ਇਹਨਾਂ ਨੇ ਅਡਾਨੀ ਨੂੰ ਪੈਸਾ ਦੇ ਦਿੱਤਾ, ਇਹਨਾਂ ਨੇ ਫਲਾਣੇ ਨੂੰ ਪੈਸਾ ਦੇ ਦਿੱਤਾ, ਕਰਜ਼ੇ ਮਾਫ ਕਰ ਦਿੱਤੇ, ਸਾਡਾ ਕਰਜ਼ਾ ਮਾਫ ਨਹੀਂ ਹੋਇਆ। ਉਹ ਮੈਂ ਕਿਹੜੀ ਜ਼ੁਬਾਨ ਦੇ ਵਿੱਚ ਤੁਹਾਨੂੰ ਦੱਸਾਂ ਕਿ ਬੈਂਕ ਕਦੇ ਵੀ ਕਰਜ਼ਾ ਮਾਫ ਨਹੀਂ ਕਰਦਾ, ਕਦੇ ਵੀ ਨਹੀਂ ਕਰਦਾ। ਜੇ ਤੁਸੀਂ ਕਿਸੇ ਨੇ ਲਿਆ ਤਾਂ ਮੈਨੂੰ ਦੱਸੋ ਕਿਸੇ ਦਾ ਕਰਜ਼ਾ ਮਾਫ ਹੋਇਆ ਤਾਂ। ਬੈਂਕ ਹਮੇਸ਼ਾ ਜਦੋਂ ਤੁਹਾਡੇ ਕੋਲ ਪੈਸਾ ਆਏਗਾ, ਉਹ ਰਿਕਵਰੀ ਕਰੇਗਾ। ਤੁਹਾਡਾ ਅਕਾਊਂਟ ਕਦੇ ਬੰਦ ਨਹੀਂ ਹੋਏਗਾ ਜਿਹੜਾ ਤੁਸੀਂ ਪੈਸਾ ਲਿਆ ਹੋਇਆ। ਮੋਦੀ ਜੀ ਉਹਨਾਂ ਦਾ ਲੋਨ ਕਿੱਦਾਂ ਮਾਫ ਕਰ ਸਕਦੇ ਆ? ਉਹਨਾਂ ਦੇ ਹੱਕ ਦੇ ਵਿੱਚ ਹੈ। ਔਰ ਜਿਹੜੇ ਉਹ ਲੋਨ ਲੈ ਕੇ ਗਏ ਨੇ, ਉਹ ਕਾਂਗਰਸ ਵੇਲੇ ਦੇ ਲੋਨ ਨੇ, ਮੋਦੀ ਜੀ ਦੇ ਵੇਲੇ ਦੇ ਲੋਨ ਨਹੀਂ ਹੈਗੇ। ਅਗਰ ਸਰਕਾਰ ਨੇ ਪੈਟਰੋਲ ਮਹਿੰਗਾ ਕੀਤਾ ਹੈ, ਤੁਹਾਨੂੰ ਵਧੀਆ ਸੜਕਾਂ ਦਿੱਤੀਆਂ ਨੇ। ਅਗਰ ਗੈਸ ਸਿਲੰਡਰ ਮਹਿੰਗਾ ਹੈ, ਅਸੀਂ ਲੈ ਰਹੇ ਹਾਂ ਨਾ, ਫਿਰ ਵੀ ਲੈ ਰਹੇ ਹਾਂ ਜੀ ਸਾਰੇ, ਮਹਿੰਗਾ ਫਿਰ ਵੀ ਲੈ ਰਹੇ ਹਾਂ ਨਾ। ਤੇ ਜਿਹੜੇ ਉਹਨਾਂ ਨੇ ਇੰਨੇ ਸਿਲੰਡਰ ਫ੍ਰੀ ਵੰਡ ਦਿੱਤੇ ਨੇ ਲੋਕਾਂ ਨੂੰ, ਗਰੀਬਾਂ ਨੂੰ, ਜਿਨ੍ਹਾਂ ਦੇ ਘਰ ਕਦੀ ਚੁੱਲ੍ਹਾ ਨਹੀਂ ਸੀ ਬਲਦਾ, ਸਾਨੂੰ ਰੱਬ ਨੇ ਤੌਫੀਕ ਦਿੱਤੀ ਕਿ ਅਸੀਂ ਆਪਣੀ ਕਮਾਈ ਦੇ ਵਿੱਚੋਂ ਜ਼ਿਆਦਾ ਨਹੀਂ ਤੇ ਇੱਕ ਜਾਂ ਦੋ ਪੈਸਾ ਕਿਸੇ ਨਾ ਕਿਸੇ ਬਹਾਨੇ ਟੈਕਸ ਦੇ ਰੂਪ 'ਚ ਦੇ ਸਕੀਏ, ਤਾਂ ਕਿ ਸਾਡਾ ਪੈਸਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੇ ਕਦੀ ਆਪਣੇ ਘਰ ਦੇ ਵਿੱਚ ਗੈਸ ਵੀ ਨਹੀਂ ਸੀ ਬਾਲੀ, ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀਗੇ। ਔਰ ਮੋਦੀ ਜੀ ਇਸ ਗੱਲ ਦੀ ਗਰੰਟੀ ਹੈ ਕਿ ਜੋ ਕਹਿਣਗੇ ਉਹਨੂੰ ਪੂਰਾ ਕਰਨਗੇ।
ਉਸ ਦਿਨ ਚਾਹੇ ਸਵੇਰੇ ਨਾਸ਼ਤਾ ਪਾਣੀ ਬਾਅਦ ਵਿੱਚ ਕਰ ਲਈਓ, ਜਾਂ ਲੇਡੀਜ਼ ਬੈਠੀਆਂ ਮੇਰੀਆਂ ਭੈਣਾਂ, ਇਹਨਾਂ ਨੂੰ ਕੋਈ ਬਾਅਦ ਵਿੱਚ ਇਹਨਾਂ ਨੂੰ ਰੋਟੀ ਬਣਾ ਕੇ ਪਹਿਲੇ ਆਪਣੀ ਵੋਟ ਠੰਡੇ ਠੰਡੇ ਪਾਇਓ ਕਿ ਬਾਅਦ ਵਿੱਚ ਇਹ ਨਾ ਕਹੀਓ ਗਰਮੀ ਜ਼ਿਆਦਾ ਹੋ ਗਈ ਹੈ। ਇੱਕ ਵੋਟ ਦੀ ਕੀਮਤ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਡਿੱਗ ਗਈ ਸੀ ਇੱਕ ਵੋਟ ਪਿੱਛੇ। ਇੱਕ ਵੋਟ ਪਿੱਛੇ ਅਟਲ ਬਿਹਾਰੀ ਵਾਜਪਾਈ ਦੀ 13 ਦਿਨਾਂ ਦੀ ਸਰਕਾਰ ਡਿੱਗ ਗਈ ਸੀ। ਉਹਨਾਂ ਨੇ ਕਿਹਾ ਸੀ, ਮੈਂ ਵੋਟ ਨਹੀਂ ਖਰੀਦਣੀ। ਉਹਨਾਂ ਨੇ ਉਸੇ ਟਾਈਮ ਰਿਜ਼ਾਈਨ ਦਿੱਤਾ। ਅੱਜ ਆਪਾਂ ਇੱਕ ਵੋਟ ਦੀ ਕੀਮਤ ਉਸ ਟਾਈਮ ਦੀ ਵੋਟ ਦੇਖ ਲਓ। ਅੱਜ ਆਪਾਂ ਮੋਦੀ ਜੀ ਨੂੰ ਕਾਮਯਾਬ ਬਣਾਈਏ। ਸਵੇਰੇ ਪੋਲਿੰਗ